ਗੜਸ਼ੰਕਰ ਦੇ ਬੀਦ ਇਲਾਕੇ ਦੇ ਪਿੰਡ ਸਿਹਾਵਾ ਦੇ 74 ਸਾਲਾ ਬਜ਼ੁਰਗ ਨਾਲ ਔਨਲਾਈਨ ਅਸ਼ਲੀਲ ਵੀਡੀਓ ਬਣਾ ਕੇ 8 ਲੱਖ 55 ਹਜ਼ਾਰ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਜਿਸ ਦੇ ਸਬੰਧ ਵਿੱਚ ਗੜਸ਼ੰਕਰ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਔਨਲਾਈਨ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ ਸੋਸ਼ਲ ਵੈਬਸਾਈਟਾਂ ਰਾਹੀਂ ਠੱਗੀ ਮਾਰਨ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਹਨ ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਇੱਕ ਬਜ਼ੁਰਗ ਕੋਲੋਂ ਅਸ਼ਲੀਲ ਵੀਡੀਓ ਬਣਾ ਕੇ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਇਹ 13 ਅਪ੍ਰੈਲ 2023 ਨੂੰ ਇਹ ਰਾਤ ਨੂੰ ਮੈਨੇ ਵੀਡੀਓ ਕਾਲ ਆਂਦਾ ਹੈ ਹੈਨਾ ਔਰ ਇੱਕ ਜਨਾਨੀ ਜੀ ਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ ਫਿਰ ਉਹ ਅਚੀਲ ਨੰਗੀ ਹੋ ਕੇ ਉਹਨੇ ਅਚੀਲ ਫੋਟੋ ਕਿ ਕੀ ਮੇਰੇ ਨਾਲ ਤਾਂ ਉਹ ਮੈਨੂੰ ਬਲੈਕਲਿਸਟ ਕਰਨ ਨਾਲ ਸ਼ੁਰੂ ਕਰਤਾ ਉਹਨੇ ਹੈਨਾ ਫਿਰ ਮੈਨੂੰ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਇਹ ਤੁਹਾਡੀ ਵੀਡੀਓ ਬੈਲਰ ਹੋ ਰਹੀ ਹੈ ਯੂ نو ਬੰਦ ਕਰਾਓ ਜਿਸ ਪਤਾ ਇਹ ਡਿਊਟੀ ਵਾਲਾ ਬੰਦਾ ਹੈ ਯੂ نو ਫੋਨ ਕਰਕੇ ਇਹਦੇ ਪਰ ਤੁਸੀਂ ਯੂ نو ਡਿਲੀਟ ਕਰਾਓ ਇਹਨੂੰ ਨੇ 1 35500 ਰੁਪਏ ਦੀ ਮੰਗ ਕੀਤੀ ਉਹ ਮੈਂ ਗੜਸ਼ੈਂਕਰ ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਚੈੱਕ ਦੇ ਥਰੂ ਜਾ ਕੇ ਉਹਨਾਂ ਪੇਮੈਂਟ ਕੀਤੀ ਉਹ ਜਿਹੜਾ ਇਹ ਮੈਨੂੰ ਨਹੀਂ ਪਤਾ ਇਹ ਕੌਣ ਹੈਗੇ ਕਿਆ ਕਿਹੜੀ ਇਹ ਪੁਲਿਸ ਹੈ ਜਾਂ ਕਿਆ ਹੈ ਇਹਨਾਂ ਮੈਨੂੰ ਤਾਂ ਜੀ ਮਾਰਨੀ ਸ਼ੁਰੂ ਕਰੇ ਜਲਦੀ ਕਰੋ ਨਹੀਂ ਤਾਂ ਤੁਹਾਨੂੰ ਅਰੈਸ ਕਰ ਲਵਾਂਗੇ ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਕਿ ਇਹ ਫਿਰ ਬੰਦੇ ਮੈਂ ਕਹਿੰਦਾ ਇਹ 35 500 ਜਮ੍ਹਾਂ ਕਰਤੇ ਇਹਨਾਂ ਨੂੰ ਕਰਦੇ ਇਹਨਾਂ ਵਰਪੇ ਪੈਸੇ ਪੈਸੇ ਜਮ੍ਹਾਂ ਹੋ ਗਏ ਤਾਂ ਉਹ ਬੰਦਾ ਲੱਗਾ ਡਿਊਟੀ ਵਾਲਾ ਕਹਿਣ ਲੱਗਾ ਕਿ ਨਹੀਂ ਜੀ ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ रखीਆਂ ਇੱਕ ਫੋਟੋ ਦੀਆਂ ਠੀਕ ਹੈ ਉਹ ਇਸ ਕਰਕੇ ਉਹਨਾਂ ਨੇ ਫਿਰ ਮੇਤੇ 70000 ਜਮ੍ਹਾਂ ਕਰਾਏ ਕਿਉਂ ਬੈਂਕ ਵਾਲਾ ਕਹਿੰਦਾ ਵੀ 1 ਲੱਖ ਜਮ੍ਹਾਂ ਇਸ ਤੇ ਜਲ ਬਾਅਦ ਜਿਆਦਾ ਪੇਮੈਂਟ ਨਹੀਂ ਫਿਰ 5000 ਰੁਪਏ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਦਾ ਅਕਾਊਂਟ ਮੇਰਾ ਉੱਥੇ ਜਾ ਕੇ ਮੈਂ ਨਕਦ ਜਮ੍ਹਾਂ ਕਰਵਾ ਕੇ ਇਹਨਾਂ ਨੂੰ ਭੇਜੇ ਰਸੀਦ ਮੇਰੇ ਕੋਲ ਹੈਗੀ ਸਭ ਕੁਝ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਧਮਕੀ ਮੈਂ ਫਿਰ ਆ ਗਿਆ ਉਤੋਂ ਤਾਂ ਫੇਰ ਇਹਨਾਂ ਨੇ ਬਦਲ ਫੇਫੇ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ 5 ਲੱਖ ਦੀ ਸਾਡੀ ਪਾਰਟੀ ਹੈ ਮੈਂ ਡਰ ਗਿਆ ਇਹ ਕਹਿੰਦੇ ਹੁਣ ਹੀ ਸਾਨੂੰ 5 ਲੱਖ ਰੁਪਏ ਭੇਜੋ ਠੀਕ ਹੈ ਉਸ ਤੋਂ ਬਾਅਦ ਕਹ ਅਗੀਤਾ ਮੈਨੇ ਇਥੋਂ ਗਿਆ 4:00 ਵੱਜ ਗਏ ਸਨ ਘਰ ਸ਼ੰਕਰ ਇਥੋਂ ਪਾਸ ਘਰ ਸ਼ੰਕਰ ਪਹੁੰਚਿਆ ਪਹੁੰਚ ਲਿਆ ਰਸਤੇ ਵਿੱਚ ਆ ਫੇਰ ਇਹਨਾਂ ਦਾ ਫੋਨ ਆ ਗਿਆ ਕਿ ਜੀ ਹੁਣ ਤਾਂ 5:00 ਵਜੇ ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ ਫੇ ਕੱਲ ਨੂੰ ਕਰ ਦਿਓ ਤਾਂ ਦੂਸਰੇ ਨੇ ਜਾ ਕੇ ਫਿਰ ਮੈਨੇ ਮੇਰੇ ਕੋ ਪੈਸੇ ਨਹੀਂ ਐ 1 ਲੱਖ ਰੁਪਏ ਇਹਨਾਂ ਨੂੰ ਭੇਜਿਆ ਮੈਂ ਨੇ ਠੀਕ ਐ ਉਸ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ ਫਿਰ ਮੈਂ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜੀ ਤੀ ਠੀਕ ਐ ਚੱਲ ਪੇਮੈਂਟ ਤੇ ਫਿਰ ਇਹਨਾਂ ਦਾ ਫੋਨ ਆ ਗਿਆ ਪੇ ਜੀ ਇਹ ਜਿਹੜੀ ਲੜਕੀ ਅਸੀਂ ਪਕੜੀ ਐ ਇਹ ਇਹ ਤੁਹਾਡੇ ਵੀਡੀਓ ਵਾਲੀ ਨਹੀਂ ਐ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ ਉਹ ਜੈਪੁਰ ਦੀ ਐ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਪਕੜਨ ਜਾ ਰਹੇ ਹਾਂ ਉੱਥੇ ਜਾ ਕੇ 2 ਘੰਟੇ ਬਾਅਦ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਐ ਇਹ ਸੁਸਾਇਡ ਕਰ ਲਿਆ ਇਹ ਬਾਤ ਹੈ ਇੱਥੇ ਪੋਰਥਾਰੇ ਖੜੇ ਹੈ ਮੀਡੀਆ ਵਾਲੇ ਖੜੇ ਹੈ ਪਬਲਿਕ ਖੜੀ ਹੈ ਡਾਕਟਰ ਐਂਬੂਲੈਂਸ ਵਾਲੇ ਖੜੇ ਹੈ ਇਹਨਾਂ ਸਾਰਿਆਂ ਨੂੰ ਪੈਸੇ ਰਿਹਾ ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਇਹਨਾਂ ਨੂੰ ਪੈਸੇ ਦੇ ਕੇ ਰਾਜੀ ਕਰ ਲਓ ਠੀਕ ਹੈ ਇਹਨਾਂ ਨੇ ਫਿਰ 5 ਲੱਖ ਦੀ ਮੇਰੇ ਤੇ ਡਿਮਾਂਡ ਕੀਤੀ ਮੇਰੇ ਕੋਲ ਪੈਸੇ ਨਹੀਂ تھے ਉਸ ਵੇ 2.5 ਲੱਖ ਰੁਪਏ ਇਹਨਾਂ ਨੂੰ ਪੇਮੈਂਟ ਕਰਤੀ ਮੈਂ ਨੇ ਠੀਕ ਹੈ ਪੇਮੈਂਟ ਕਰਨੇ ਬਾਅਦ ਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ 2.5 ਲੱਖ ਦੀ ਹੋਰ ਕਰਦੇ ਰਹੇ ਕਰਦੇ ਰਹੇ ਫਿਰ ਮੈਂ ਇਹਨਾਂ ਨੇ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਕਿ ਮੈਂ ਬੈਂਕ ਲਈ ਲੋਨ ਅਪਲਾਈ ਕੀਤਾ ਹੋਇ ਤਾ ਮੈਂ ਤੁਹਾਨੂੰ ਪੈਸੇ ਦੇਵਾਂਗਾ ਠੀਕ ਹੈ ਉਸ ਤੋਂ ਬਾਅਦ ਫਿਰ ਮੈਂ ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਇਹ ਮੈਂ ਤਾਂ ਜਾਣੀ ਨਹੀਂ ਜੀ ਕਿ ਆ ਹੈ ਉਹ ਕਹਿੰਦੇ ਤਾਂ ਫਰਾਡ ਕੀਤਾ ਤੇ ਨਾ ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇਹਦਾ ਲੋਕਾਂ ਨੂੰ ਠੱਗਦੇ ਹੈਗੇ ਤਾਂ ਮੈਨੂੰ ਪਤਾ ਲੱਗਿਆ ਫਿਰ ਐਸਐਸਆਰ ਉੱਪਰ ਜਾ ਕੇ ਕੰਪਲੇਨ ਕੀਤੀ ਉਹਨਾਂ ਨੇ ਸਾਈਬਰ ਸਾਈਡੋਂ ਉਹਨਾਂ ਨੂੰ ਹੈਂਡਓਵਰ ਕਰਤਾ ਉਸ ਤੋਂ ਅੱਗੇ ਇਸ ਨੂੰ ਕੰਪਲੇਨ ਨੋਟ ਹੋਈ ਹੈ ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਜੀ ਇਹ 8,55,000 ਦਾ ਫਰਾਡ ਹੋਇਆ ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਅਈ ਤਾਂ ਇਹ ਮੰਗ ਰਹੇ ਤੇ ਇਹਨਾਂ ਲੋਕਾਂ ਨੂੰ ਪਕੜੋ ਹੈਨਾ ਔਰ ਇਹਨਾਂ ਸਜ਼ਾ ਮਿਲੇ ਅਚੀ ਤਰ੍ਹਾਂ ਔਰ ਬਾਕੀ ਦੇਨ ਕੰਨ ਹੋਣ ਤਾਂ ਕਿ ਪਬਲਿਕ ਨੂੰ ਵੀ ਪਤਾ ਲੱਗੇ ਜਾਗਰੂਕ ਹੋਏ ਵੇ ਇਦਾਂ ਦੇ ਇਹਨਾਂ ਫਰਾਲਾਂ ਵਿੱਚ ਨਹੀਂ ਫਸਣਾ ਇਹਨਾਂ ਮੇਰਾ ਬਹੁਤ ਵੱਡਾ ਫਰਾਲ ਮੜਿਆ ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਹਨਾਂ ਇੱਕ ਕੰਮ ਹੈ ਅਪੀਲ ਹੈ ਕਿ ਇਹਨਾਂ ਫਰਾਲਾਂ ਤੋਂ ਬਹੁਤ ਬੱਚੋ ਮੈਂ ਬਿਲਕੁਲ ਅਣਜਾਣਤਾ ਹੀ ਨਾ ਚੀਜ਼ਾਂ ਤੋਂ ਬਿਲਕੁਲ ਮੈਨੂੰ ਪਤਾ ਨਹੀਂ ਪਈ ਬਾਕੀ ਇਹ ਕੋਈ ਸਾਰੇ ਇਸ ਅਰੀਆ ਵਿੱਚ ਇਹ ਕਿ ਪਾਰਟੀ ਕੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ ਇੱਕ ਗਰੋਹ ਕੰਮ ਕਰ ਰਿਹਾ ਗਰੋਹ ਕੰਮ ਕਰ ਰਿਹਾ ਹਾਂ ਇਹ ਬਾਤ ਹੈ ਮੀਡੀਆ ਥਰੂ ਇਹ ਪਬਲਿਕ ਨੂੰ ਜਾਗਰੂਕ ਕਰਨਾ ਚਾਹੁੰਦਾ ਹੈ ਕਿ ਹੁਣ ਅੱਗੇ ਵਾਲ ਇਹ ਜੀ ਸਾਡੇ ਕੋਲ ਮੁਕਦਮਾ 61/24 ਜਿਹੜਾ ਹੈ ਜੀ ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ ਜਿਹੜਾ ਆਫਟਰ ਇਨਕੁਆਰੀ ਹੋਇਆ ਇਹਦੇ ਵਿੱਚ ਗਰਦੇਵ ਸਿੰਘ ਰਾਣਾ ਪੁੱਤਰ ਗੁਰਦਰਪ ਸਿੰਘ ਜਿਹੜੇ ਵਾਸੀ ਸੀਵਾ ਬਸ ਪੀਐਸ ਗੜਸ਼ੰਕਰ ਦੇ ਰਹਿਣ ਵਾਲੇ ਜਿਨ੍ਹਾਂ ਦੀ ਉਮਰ 75 ਸਾਲ ਦੇ ਕਰੀਬ ਹੈ ਉਹਨਾਂ ਨਾਲ ਇਹ ਫੋਨ ਤੇ ਕੋਈ ਅਸਲੀ ਵੀਡੀਓ ਗਾਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨੂੰ 8,55,000 ਦਾ ਤੇ ਇਹਦੇ ਵਿੱਚ ਐਫਐਸ ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ